ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਮਾਰਨਿੰਗਾਂ ਹੋ ਗਈਆਂ ਵੈਰੀ ਵੈਰੀ ਗੁੱਡ ਤੇ ਮੌਸਮ ਬੜਾ ਵਧੀਆ ਹੋਇਆ ਪਿਆ, ਸੁਹਾਵਣਾ ਹੋਇਆ ਪਿਆ ਹੈ। ਤੇ ਆਪਾਂ ਚੱਕ ਲਈ ਛਤਰੀ ਤੇ ਆਪਾਂ ਚੱਲ ਪਏ ਪਿੰਡ ਦੀ ਗੇੜੀ ਮਾਰਨ।
ਅੱਜ ਲੁੱਕ ਬੜੀ ਕਮਾਲ ਦੀ ਬਣਾਈ ਹੈ ਤੁਸੀਂ।
ਲੁੱਕ ਤੇ ਮੈਡਮ ਇਹ ਉਵੇਂ ਵੀ ਤਿਆਰ ਹੁੰਦੇ ਰਹੀਦਾ।
ਅੱਛਾ, ਮਤਲਬ ਅ,
ਤੇ ਮਨੀ ਲੁੱਕ ਦੇਖ ਕੇ ਮੈਨੂੰ ਚੇਤਾ ਆ ਗਿਆ ਉਹ ਵਾਲਾ ਗਾਣਾ।
ਯਾਰ ਮੇਰੇ ਨਾਲ ਪਾ ਕੇ ਮੈਨੂੰ ਚਲੀ ਗਈ ਭੁਲਾ ਕੇ, ਤਾਂ ਵੀ ਤੇਰੀਆਂ ਯਾਦਾਂ ਨੂੰ ਗਲ ਲਾ ਲਿਆ।
ਉਸਤਾਦ ਦੇ ਚੇਲੇ ਆ।
ਉਸਤਾਦ ਦੇ ਚੇਲੇ ਆ। ਗਾਣਾ ਵੀ ਸੁਣਾ ਦੇ ਉਸਤਾਦ ਦਾ ਫਿਰ, ਗਾਣਾ ਤਾਂ ਸੁਣਾ।
ਹੈਂ? ਜੱਟ ਮਰਦਾ ਮਰਦਾ ਮਰ ਜੂ, ਪੀਣੀ ਨਹੀਂ ਛੱਡਦਾ ਉਹ ਮੂਹਰੇ।
ਤੇ ਮਣੀ ਨੇ ਦਿੱਤਾ ਸਾਨੂੰ ਨਸ਼ਿਆਂ ਵਿਰੁੱਧ ਲੈਕਚਰ ਸੁਣ ਕੇ ਯਾਰ। ਲੈਕਚਰ ਤਾਂ ਦੇ ਦੇ ਨਸ਼ਿਆਂ ਵਿਰੁੱਧ।
ਕਾਹਦਾ? ਨਸ਼ਿਆਂ ਵਿਰੁੱਧ ਯਾਰ ਕੀ ਲੈ ਕੇ ਨਸ਼ੇ ਨਾ ਕਰੋ, ਜ਼ਿੰਦਗੀ ਖਰਾਬ ਆਪਣੀ ਵੀ, ਘਰਦਿਆਂ ਦੀ ਵੀ, ਹੋਰ ਆਪਣੇ ਘਰ ਵਾਲੀ ਦੀ ਵੀ, ਆਉਣ ਵਾਲੇ ਨਿਆਣਿਆਂ ਦੀ ਵੀ, ਬਿਮਾਰੀਆਂ ਲੱਗ ਜਾਣ।
ਹਾਂ,
ਮੈਂ ਨਹੀਂ ਕਰਦਾ।
ਤੇ ਫਿਰ ਗੁਰੀ ਭਾਈ ਉਹਨੇ ਲਿਆ ਸਾਨੂੰ ਮੈਗਾ ਮਾਰਟ, ਕਹਿੰਦਾ ਕੱਪੜੇ ਲੈਣੇ ਆ, ਤੇ ਆਪਾਂ ਚੱਲ ਗਏ ਕੱਪੜੇ ਲੈਣ।
ਫਟੀ ਆ ਵਾ।
ਤੇ ਮੁੰਡੇ ਨੂੰ ਆਈ ਇੱਕ ਟੀ-ਸ਼ਰਟ ਪਸੰਦ, ਉਹ ਵੀ ਫਟੀ ਨਿਕਲ ਗਈ। ਤੇ ਕੱਪੜੇ ਕਹਿੰਦੇ ਧਿਆਨ ਨਾਲ ਲਿਆ ਕਰੋ। ਤੁਸੀਂ ਕੋਈ ਵੀ ਚੀਜ਼ ਲੈਣੀ ਹੁੰਦੀ ਧਿਆਨ ਨਾਲ ਲਿਆ ਕਰੋ, ਦੇਖ ਪਰਖ ਕੇ ਲਿਆ ਕਰੋ। ਜਿੱਦਾਂ ਕਿ ਦੁਨੀਆ ਤੇ ਕਹਿੰਦੇ ਪੰਜ ਅਜੂਬੇ ਆ। ਪਹਿਲਾ ਹੈਗਾ ਜਿਹੜਾ ਗਵਾਚ ਗਿਆ, ਦੂਜਾ ਹੈਗਾ ਜਿਹਨੂੰ ਲੱਭਦੇ ਪਏ ਆ, ਤੀਜਾ ਹੈਗਾ ਜਿਹੜਾ ਲੱਭ ਗਿਆ, ਚੌਥਾ ਆ ਘੁੰਮਦਾ, ਪੰਜਵਾਂ ਤੁਹਾਨੂੰ ਦਿਖਾਵਾਂਗੇ ਬਹੁਤ ਜਲਦੀ, ਕਮਿੰਗ ਸੂਨ। ਨਹੀਂ ਤੂੰ ਚਾਹੁੰਦਾ ਕੀ ਹੈ ਪਹਿਲਾਂ ਇਹ ਦੱਸ, ਕਿੱਦਾਂ ਦੀ ਲੈਣਾ ਚਾਹੁੰਦਾ ਤੂੰ?
ਮੈਂ ਕਹਿੰਦਾ ਕਾ ਕਲੀਅਰ ਬਲੈਕ ਦੀ ਲੈ ਲਵਾਂ।
ਬਲੈਕ ਲੈਣੀ ਚਾਹੁੰਦਾ ਤੂੰ? ਨਹੀਂ ਤੂੰ ਲੈਣੀ ਕਿੱਦਾਂ ਦੀ ਆ, ਮਤਲਬ ਸੌਣ ਲਈ ਲੈਣੀ ਆ, ਕਿਤੇ ਜਾਣ ਆਉਣ ਲਈ ਲੈਣੀ, ਕੀ ਲੈਣੀ ਆ?
ਫੋਨ ਲਈ
ਤੈਨੂੰ ਇੰਨੀਆਂ ਵਧੀਆ ਦਿਖਾਈਆਂ, ਤੈਨੂੰ ਪਸੰਦ ਹੀ ਨਹੀਂ ਆਉਂਦੀ ਕੋਈ। ਇੱਕ ਹੁੰਦੀ ਇੱਕ ਹੁੰਦੀਆਂ ਬੁੜੀਆਂ, ਇੱਕ ਹੁੰਦੇ ਬੁੜੀਆਂ ਦੇ ਉੱਪਰਲੀ ਵੈਰਾਈਟੀ, ਉਹ ਆ ਤੂੰ ਜਿਹਨਾਂ ਨੂੰ ਕੁਛ ਨਹੀਂ ਪਸੰਦ ਆਉਂਦਾ।
ਚੁੱਪ ਕਰ ਸਾਲੇ ਆ ਫੜ।
ਪਸੰਦ ਤਾਂ ਮੈਨੂੰ ਵੀ ਆਇਆ, ਮੈਨੂੰ ਮੇਰੀ ਮੰਮੀ ਨੇ ਮਨਾ ਕੀਤਾ ਯਾਰ, ਲੈ ਨਹੀਂ ਸਕਦਾ। ਮੰਮੀ ਕਹਿੰਦੀ ਇੱਦਾਂ ਕੱਪੜੇ ਨਹੀਂ ਲੈਣੇ, ਮੈਨੂੰ ਲੈ ਕੇ ਚੱਲਿਆ ਕਰ, ਤੈਨੂੰ ਭਾਅ ਨਹੀਂ ਬਣਾਉਣਾ ਆਉਂਦਾ। ਤਾਂ ਦੇਖ ਲਾ ਜਿੱਦਾਂ ਇੱਕ ਸੌ ਉੱਨੀ ਰੁਪਏ ਦਾ ਨਾ, ਮੇਰੀ ਮੰਮੀ ਨੇ ਵੀ ਘੱਟ ਕਰਾ ਲੈਣੇ ਸੀ। ਮੰਮੀ ਨੇ ਕਹਿਣਾ ਸੱਠ ਰੁਪਏ ਜਾਣੀ ਤਾਂ ਲਾ ਲਾ ਜੀ, ਅਸੀਂ ਚੱਲੇ। ਤੇ ਉਸ ਤੋਂ ਬਾਅਦ ਖਾਧਾ ਆਪਾਂ ਖਾਣਾ ਤੇ ਆਪਾਂ ਚੱਲ ਗਏ। ਤੇ ਇਹਦੇ ਨਾਲ ਹੀ ਦਿਨ ਦੀ ਸਮਾਪਤੀ। ਚੰਗਾ, bye bye, tata, see you tomorrow.